ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਅੱਛੀ ਸਕਸੈਸ ਮਿਲੀ ਹੈ, ਜਿਸ 'ਚ ਅਸੀਂ 7 ਬੜੇ ਸਫਿਸਟੀਕੇਟਡ ਵੈਪਨ ਫੜੇ ਹੈ ਔਰ 4 ਦੋਸ਼ੀ ਇਹ 'ਚ ਗ੍ਰਿਫਤਾਰ ਹੋਏ ਨੇ। ਇਹ ਸਾਰਾ network cross border Pakistan based ਜਿਹੜੇ ਸਮਗਲਰਸ ਦੇ ਥਰੂ ਵਾਇਆ ਡਰੋਨ ਪੁਸ਼ ਇਨ ਹੋਇਆ ਇੰਡੀਆ ਦੇ ਵਿੱਚ ਔਰ ਅੱਗੇ ਜਿਹੜਾ ਆਰਗੇਨਾਈਜ਼ crime ਦੇ ਵਿੱਚ ਯੂਜ਼ ਹੋਣ ਵਾਸਤੇ ਵੈਪਨ ਨੇ ਪੁਸ਼ ਇਨ ਹੋਏ ਨੇ। ਇਹ ਕਾਫੀ ਦੇਰ ਤੋਂ ਖੇਮਕਰਨ ਏਰੀਏ ਦੇ ਵਿੱਚ ਭਗਵਾਨਪੁਰਾ ਪਿੰਡ ਹੈ ਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਕਿਉਂਕਿ ਇਹਨਾਂ ਦੇ ਪਿੰਡ ਬਾਰਡਰ ਦੇ ਬਿਲਕੁਲ ਨਾਲ ਨੇ, ਪਾਕਿਸਤਾਨ ਤੋਂ ਸਪੈਸ਼ਲ ਕੰਸਾਈਨਮੈਂਟਸ ਮੰਗਾ ਰਹੇ ਹੈ ਔਰ ਅੱਗੇ ਗੈਂਗਸਟਰਸ ਦੇ ਕੋਲੇ ਅੱਗੇ ਇਹਨਾਂ ਨੇ ਪਹਿਲਾਂ ਵੀ ਭੇਜੀਆਂ। ਅੰਮ੍ਰਿਤਸਰ ਤੇ ਆਲੇ ਦੁਆਲੇ ਬਾਰਡਰ ਏਰੀਏ 'ਚ crime ਪ੍ਰੀਵੈਂਟ ਹੋਇਆ, ਸਪੈਸ਼ਲੀ ਆਰਗੇਨਾਈਜ਼ crime ਜਾਂ ਗੈਂਗਸਟਰ crime, ਕਿਉਂਕਿ ਬੜੇ ਮਾਰੂ ਹਥਿਆਰ ਨੇ, ਇਹਨਾਂ ਨਾਲ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਔਰ ਇੰਟਰ ਗੈਂਗ ਰਾਈਵਲਰੀ 'ਚ ਵੀ ਓਵਰਆਲ ਜਿਹੜੀ ਸਿਕਿਉਰਿਟੀ ਹੈ, ਅਮਨ ਸ਼ਾਂਤੀ ਹੈ, ਉਹ ਭੰਗ ਹੁੰਦੀ ਹੈ ਇਹਦੇ ਨਾਲ। ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ crime, ਉਹਦੇ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਅੱਛੀ ਸਕਸੈਸ ਮਿਲੀ ਹੈ, ਜਿਸ 'ਚ ਅਸੀਂ 7 ਬੜੇ ਸਫਿਸਟੀਕੇਟਡ ਵੈਪਨ ਫੜੇ ਹੈ ਔਰ 4 ਦੋਸ਼ੀ ਇਹ 'ਚ ਗ੍ਰਿਫਤਾਰ ਹੋਏ ਨੇ। ਇਹ ਸਾਰਾ network cross border Pakistan based ਜਿਹੜੇ ਸਮਗਲਰਸ ਦੇ ਥਰੂ ਵਾਇਆ ਡਰੋਨ ਪੁਸ਼ ਇਨ ਹੋਇਆ ਇੰਡੀਆ ਦੇ ਵਿੱਚ ਔਰ ਅੱਗੇ ਜਿਹੜਾ ਆਰਗੇਨਾਈਜ਼ crime ਦੇ ਵਿੱਚ ਯੂਜ਼ ਹੋਣ ਵਾਸਤੇ ਵੈਪਨ ਨੇ ਪੁਸ਼ ਇਨ ਹੋਏ ਨੇ। ਇਹ 7 ਪਿਸਟਲ ਜਿਹੜੇ ਆ, ਇਹਦੇ ਚੋਂ ਇੱਕ ਹੈਗਾ 9 mm ਦਾ, 4 ਹੈਗੇ .30 ਬੋਰ ਦੇ, ਉਹਦੇ ਚ ਗਲੌਕ ਵੀ ਹੈ, ਇਹ ਬੜੇ ਸਫਿਸਟੀਕੇਟਡ ਚਾਈਨੀਜ਼ ਪਿਸਟਲ ਨੇ। 2.32 ਬੋਰ ਦੇ ਪਿਸਟਲ ਵੀ ਹੈਗੇ ਆ, 6 ਲਾਈਵ ਕਾਰਟ੍ਰਿਜਸ ਨੇ, ਇੱਕ ਮੋਟਰਸਾਈਕਲ। ਇਹ ਜਿਹੜਾ ਮੇਨ ਮੋਡਿਊਲ ਹੈਗਾ ਖੇਮਕਰਨ ਏਰੀਏ ਦਾ, ਸਿਕੰਦਰਜੀਤ ਸਿੰਘ ਤੇ ਉਹ ਇੱਕ ਉਹਦੇ ਨਾਲ ਇੱਕ ਜੁਵੀਨਾਈਲ ਹੈ। ਇਹ ਕਾਫੀ ਦੇਰ ਤੋਂ ਖੇਮਕਰਨ ਏਰੀਏ ਦੇ ਵਿੱਚ ਭਗਵਾਨਪੁਰਾ ਪਿੰਡ ਹੈ ਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਕਿਉਂਕਿ ਇਹਨਾਂ ਦੇ ਪਿੰਡ ਬਾਰਡਰ ਦੇ ਬਿਲਕੁਲ ਨਾਲ ਨੇ, ਪਾਕਿਸਤਾਨ ਤੋਂ ਸਪੈਸ਼ਲ ਕੰਸਾਈਨਮੈਂਟਸ ਮੰਗਾ ਰਹੇ ਆ ਔਰ ਅੱਗੇ ਗੈਂਗਸਟਰਸ ਦੇ ਕੋਲੇ ਅੱਗੇ ਇਹਨਾਂ ਨੇ ਪਹਿਲਾਂ ਵੀ ਭੇਜੀਆਂ। ਜਿਹੜੇ ਦੂਜੇ ਦੋ ਦੋਸ਼ੀ ਨੇ, ਪ੍ਰਦੀਪ ਸਿੰਘ ਬਬਲੀ ਤੇ ਜਰਨੈਲ ਸਿੰਘ, ਇਹ ਤਰਨਤਾਰਨ ਰੋਡ ਅੰਮ੍ਰਿਤਸਰ ਦੇ ਰਹਿਣ ਵਾਲੇ ਆ। ਇਹ ਸੋਨੂ ਮੋਟਾ ਗੈਂਗ ਨਾਲ ਰਿਲੇਟਡ ਨੇ। ਇਹਨਾਂ ਨੇ ਕੰਸਾਈਨਮੈਂਟ ਮੰਗਾਈਆਂ ਸੀਗੀਆਂ, ਕਿਉਂਕਿ ਜੱਗੂ ਭਗਵਾਨਪੁਰੀਆ ਗੈਂਗ ਨਾਲ ਇਹਨਾਂ ਦੀ ਲਾਗ ਡਾਟ ਹੈ। ਸੋ ਬੇਸਿਕਲੀ ਇਹ ਫੜੇ ਜਾਣ ਨਾਲ ਪ੍ਰੀਵੈਂਟ ਸਾਡੇ ਏਰੀਏ 'ਚ, ਅੰਮ੍ਰਿਤਸਰ ਤੇ ਆਲੇ ਦੁਆਲੇ ਬਾਰਡਰ ਏਰੀਏ 'ਚ crime ਪ੍ਰੀਵੈਂਟ ਹੋਇਆ, ਸਪੈਸ਼ਲੀ ਆਰਗੇਨਾਈਜ਼ crime ਜਾਂ ਗੈਂਗਸਟਰ crime, ਕਿਉਂਕਿ ਬੜੇ ਮਾਰੂ ਹਥਿਆਰ ਨੇ, ਇਹਨਾਂ ਨਾਲ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਔਰ ਇੰਟਰ ਗੈਂਗ ਰਾਈਵਲਰੀ 'ਚ ਵੀ ਓਵਰਆਲ ਜਿਹੜੀ ਸਿਕਿਉਰਿਟੀ ਹੈ, ਅਮਨ ਸ਼ਾਂਤੀ ਹੈ, ਉਹ ਭੰਗ ਹੁੰਦੀ ਹੈ ਇਹਦੇ ਨਾਲ।
ਇਹਦੇ 'ਚ ਇੱਕ ਹੋਰ ਇੰਪੋਰਟੈਂਟ ਗੱਲ ਹੈ, ਜਿਹੜਾ ਜੁਵੀਨਾਈਲ ਫੜਿਆ ਉਹਦਾ ਫਾਦਰ ਹੈਗਾ ਅਬਸਕੌਂਡਿੰਗ ਹੈ, ਉਹ ਇਸ ਕੇਸ 'ਚ ਵੀ ਸਾਨੂੰ ਵਾਂਟਡ ਹੈ। ਉਹ ਆਪਣੇ ਆਰਮਸ ਤੇ ਡਰੱਗ ਦੋਨਾਂ ਦੀ ਸਮਗਲਿੰਗ ਦੇ ਵਿੱਚ ਕਾਫੀ ਦੇਰ ਤੋਂ ਖੁੱਭਿਆ ਹੋਇਆ ਔਰ ਉਹਦੀ ਤਲਾਸ਼ ਹੁਣ ਜਾਰੀ ਹੈ। ਜਿਹੜਾ ਆਪਣਾ ਉਹਦਾ ਜੁਵੀਨਾਈਲ ਬੱਚਾ, ਉਹਨੇ ਵੀ ਇਸੇ ਕੰਮ 'ਚ ਆਪ ਹੀ ਜੋੜਿਆ ਸੀਗਾ, ਤਾਂ ਉਹਦੇ ਵਾਸਤੇ ਵੀ ਸਪੈਸ਼ਲ ਟੀਮਾਂ ਅਸੀਂ ਬਣਾਈਆਂ, ਜਲਦੀ ਫੜਿਆ ਜਾਏਗਾ। ਇਹਦੇ 'ਚ ਜਿਹੜੇ ਮੇਨ ਇੰਪੋਰਟੈਂਟ ਗੱਲ ਹੈ ਕਿ ਉਹੀ ਵਾਰ-ਵਾਰ ਕਿ ਪਾਕਿਸਤਾਨ ਤੋਂ ਲੀਥਲ ਵੈਪਨ, ਇੰਪੋਰਟੈਂਟ ਵੈਪਨ ਆ ਕੇ ਇੰਡੀਅਨ ਕ੍ਰਿਮੀਨਲਸ ਕੋਲ ਪਹੁੰਚਦੇ ਆ ਤੇ ਉਹਦੇ ਨਾਲ ਜਿਹੜਾ ਸਾਡੇ ਏਰੀਏ ਦੇ ਵਿੱਚ ਉਹ crime ਕਰਨ ਦੇ ਵਿੱਚ ਜਿਹੜੇ ਵੈਪਨ ਜਿਹੜੇ ਯੂਜ਼ ਹੁੰਦੇ ਨੇ। ਸੋ ਮੈਂ ਇਹਦੇ ਵਿੱਚ ਜਿਹੜੇ ਦੋ ਮੇਨ ਰੋਲ ਨੇ ਸਾਡੇ ਡੀਸੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਜਗਵਿੰਦਰ ਸਾਡੇ ਏਡੀਸੀਪੀ ਤੇ ਜਿਹੜੇ ਨਾਲ ਉਹਨਾਂ ਦੇ ਐਸਪੀ ਵਿਸ਼ਾਲਜੀਤ, ਜਸਪਾਲ ਸਾਡੇ ਏਸੀਪੀ ਹਰਮਿੰਦਰ, ਜਗਵਿੰਦਰ ਸਿੰਘ ਜੀ ਔਰ ਮਨਜੀਤ ਐਸਐਚਓ ਗੇਟ ਹਕੀਮਾ ਔਰ ਰਵੀ ਸਾਡੇ ਇੰਚਾਰਜ ਸੀਆਈਏ 2, ਓਵਰਆਲ ਸੁਪਰਵਿਜ਼ਨ ਜਿਹੜੀ ਆਲਮ ਜੀ ਸਾਡੇ ਡੀਸੀਪੀ ਲਾਅ ਐਂਡ ਆਰਡਰ ਦੀ ਹੈ। ਸੋ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਪਹਿਲਾਂ ਮਨਜੀਤ ਵਾਲਾ ਜਿਹੜਾ ਮੋਡਿਊਲ ਫੜਿਆ ਜਾਂਦਾ, ਫਿਰ ਰਵੀ ਵਾਲਾ ਜਿਹੜਾ ਨਾਲ ਉਹਦੇ ਜੁੜਿਆ। ਦੋਨਾਂ 'ਚ ਗੱਲ ਇਹ ਸੀ ਕਿ ਕਾਮਨ ਪੁਆਇੰਟ ਇਹ ਹੈ ਕਿ ਪਾਕਿਸਤਾਨ ਬੇਸਡ ਸਮਗਲਰਸ ਦੇ ਥਰੂ ਹੀ ਇਹ ਜਿਹੜੇ ਹਥਿਆਰ ਭੇਜੇ ਗਏ ਨੇ ਵੱਖ-ਵੱਖ ਮੋਡਿਊਲਸ ਨੂੰ। Thank you ਜੀ।
ਜਿਹੜਾ ਸੋਨੂ ਮੋਟਾ ਹੈ, ਜਿਹੜਾ ਜਿਹਦੀ ਮੌਤ ਹੋਈ ਸੀ, ਉਹਦੇ ਬੰਦੇ ਹੈਗੇ ਆ?
ਹਾਂਜੀ, ਉਹਦੇ ਹੈ ਬੰਦੇ ਜੀ ਇਹ, ਉਹਨੇ ਹੀ ਇਹਨਾਂ ਨੂੰ ਮੌਤ ਤੋਂ ਪਹਿਲਾਂ ਹੈਂਡਓਵਰ ਕੀਤੇ ਸੀਗੇ ਔਰ ਜੱਗੂ ਭਗਵਾਨਪੁਰੀਆ ਗੈਂਗ ਦਾ ਇਹ ਇੰਟਰ ਗੈਂਗ ਰਾਈਵਲਰੀ ਇਹਨਾਂ ਨਾਲ ਚੱਲ ਰਹੀ ਸੀ।
ਜਿੰਨੇ ਬੰਦੇ ਵੱਖ-ਵੱਖ ਸਾਰੇ ਕ੍ਰਿਮੀਨਲ ਆ ਸਰ ਇਸ ਦੇ ਵਿੱਚ?
ਇਹਨਾਂ ਦੇ ਖਿਲਾਫ ਪੁਰਾਣੇ ਮੁਕੱਦਮੇ ਕੋਈ ਨਹੀਂ ਹੈ। ਜਿਵੇਂ ਹੁਣ ਸਿਕੰਦਰਜੀਤ 19 ਕੁ ਸਾਲ ਦਾ ਹੈਗਾ, ਪੇਂਟਰ ਦਾ ਕੰਮ ਕਰਦਾ, ਦੂਜਾ ਜੁਵੀਨਾਈਲ ਹੀ ਹੈ ਵੈਸੇ। ਪ੍ਰਦੀਪ ਦੇ ਖਿਲਾਫ ਵੀ ਕੁਛ ਨਹੀਂ, ਰੇਲਵੇ ਵਰਕਸ਼ਾਪ 'ਚ ਕੰਮ ਕਰਦਾ। ਤੇ ਜਰਨੈਲ ਜਿਹੜਾ ਹੈ ਟੈਕਸੀ ਡਰਾਈਵਰ ਹੈ, ਇਹਦੇ ਖਿਲਾਫ, ਜਰਨੈਲ ਦੇ ਖਿਲਾਫ ਪਹਿਲਾਂ ਇੱਕ 302 ਦਾ ਤੇ ਆਰਮਜ਼ ਐਕਟ ਦਾ ਹੈਗਾ ਬੀ ਡਿਵੀਜ਼ਨ ਅੰਮ੍ਰਿਤਸਰ ਦੇ ਵਿੱਚ।
ਜਿਹੜਾ ਜੁਵੀਨਾਈਲ ਉਹ ਕਿੰਨੀ ਕੁ ਦੇਰ ਤੋਂ ਨਾਲ ਇਹਨਾਂ ਦੇ ਜੁੜਿਆ?
ਉਹ ਫਾਦਰ ਕਰਕੇ ਜੁੜਿਆ ਨਾ ਜੀ, ਫਾਦਰ ਉਹਦਾ ਡਰੱਗ ਟ੍ਰੇਡ ਤੇ ਆਰਮਸ ਟ੍ਰੇਡ ਜਿਹੜਾ ਥਰੂ ਡਰੋਨ ਹੈ ਉਹਦੇ 'ਚ ਕਾਫੀ ਤਰ੍ਹਾਂ ਸ਼ਾਮਿਲ ਹੈ ਕਾਫੀ ਦੇਰ ਤੋਂ, ਤੇ ਉਹਨੇ ਆਪਣੇ ਬੱਚੇ ਨੂੰ ਵੀ ਨਾਲ ਲਾਇਆ, ਚਾਹੇ ਉਹ ਮਾਈਨਰ ਸੀਗਾ।
ਕੀ ਨਾਮ ਕੀ ਇਹਦਾ ਜਿਹੜਾ ਜੁਵੈਨਾਈਲ ਦਾ ਫਾਦਰ ਹੈ?
ਉਹ ਨਾਮ ਅਸੀਂ ਅਜੇ ਦੱਸਿਆ ਨਹੀਂ। ਹਾਂਜੀ, ਕਿਉਂਕਿ ਉਹ ਫਿਰ ਉਦੋਂ ਹੀ ਅਲਰਟ ਹੋ ਜਾਣਾ। ਹਾਂਜੀ।
ਸਰ, ਅੰਮ੍ਰਿਤਸਰ ਕਾਲਜ ਦੇ ਕੁਝ ਲੜਕੇ ਵੀ ਕੁਝ ਚਿਰ ਪਹਿਲਾਂ ਜਿਹੜੇ ਨਜਾਇਜ਼ ਪਿਸਟਲ ਦੇ ਨਾਲ ਅਰੈਸਟ ਹੋਏ ਸੀ, ਉਹਨਾਂ ਨਾਲ ਕੋਈ ਲਿੰਕ ਹੈਗਾ?
ਨਹੀਂ, ਉਹ ਨਹੀਂ ਕੋਈ ਆਇਆ। ਇਹ ਬੇਸਿਕਲੀ ਸੋਨੂ ਮੋਟੇ ਦਾ ਇੱਕ ਮੋਡਿਊਲ ਹੈ, ਦੂਜਾ ਇਹ ਕ੍ਰਾਸ ਬਾਰਡਰ ਸਮਗਲਰਸ ਨੇ ਜਿਹੜੇ ਆਰਗੇਨਾਈਜ਼ਡ crime ਗੈਂਗਸਟਰਸ ਨੂੰ ਇਹ ਹਥਿਆਰ ਸਪਲਾਈ ਕਰਦੇ।
ਸਰ, ਨਵੇਂ ਨਵੇਂ ਲੜਕਿਆਂ ਨੂੰ ਹਾਇਰ ਕਿੱਦਾਂ ਕਰਦੇ ਜੀ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਨਹੀਂ ਗਾ?
ਦੇਖੋ, ਬੇਸਿਕਲੀ ਗੱਲ ਕੀ ਹੈ ਕਿ ਜਿਹੜਾ ਸਾਨੂੰ ਜਿਵੇਂ ਆਪਾਂ ਪਹਿਲਾਂ ਵੀ ਸੋਚਿਆ ਕਿ ਜਿਹੜੇ ਸਾਡੇ ਗੁੰਮਰਾਹ ਹੁੰਦੇ ਆ ਨੌਜਵਾਨ, ਸਪੈਸ਼ਲੀ ਜਿਹੜੇ ਬਾਰਡਰ ਬੈਲਟ ਦੇ ਲੋਕ ਨੇ, ਉਹਨਾਂ ਨੂੰ ਥੋੜ੍ਹੇ ਈਜ਼ੀ ਐਕਸੈਸ ਹੈਗੀ ਹੈ ਫੈਂਸਿੰਗ ਦੇ ਨੇੜੇ ਉਹਨਾਂ ਦੇ ਪਿੰਡ ਨੇ, ਉੱਥੋਂ ਉਹਨਾਂ ਦੇ ਸੰਪਰਕ ਹੋ ਜਾਂਦੇ। ਫਿਰ ਪੈਸੇ ਦਾ ਲਾਲਚ ਹੀ ਮੇਨ ਚੀਜ਼ ਹੈ ਕਿ ਪੈਸੇ ਦੇ, ਛੋਟੇ ਪੈਸੇ ਦੇ ਪਿੱਛੇ ਵੀ ਆਪਣੀ ਜ਼ਿੰਦਗੀ ਇਹ ਖਰਾਬ ਕਰਦੇ।
ਸਰ, ਈਮੇਲ ਦਾ ਹਾਲੇ ਤੱਕ ਕੀ?
ਵੈਸੇ ਆਪਾਂ ਇਹ ਕਰ ਲਈਏ, ਫਿਰ ਉਹ ਕਰਦੇ ਹਾਂ ਜੀ। Thank you.